ਹਰ ਨਾਮ।
ਤੇਰੇ ਦਰ ਤੋਂ ਮਿਲਦਾ।
ਛਤਰ ਚੁਲ੍ਹਾ ਦਿੰਦਾ ਉਹ ਗੱਦੀ। ਸਾਡਾ ਆਪਣਾ ਜਥਾ ਵੀਰ ਬਲਵਿੰਦਰ ਸਿੰਘ ਜੀ, ਭੈਣ ਜੀ ਬੈਠੇ ਆ। ਸੋ ਸਨਮਾਨ ਚਿੰਨ੍ਹ ਅਤੇ ਸਰੋਪਾ ਸੰਤ ਬਾਬਾ ਅਵਤਾਰ ਸਿੰਘ ਜੀ, ਜੋ ਧੀਆਂ ਧਿਆਣੀਆਂ ਦੇ ਪਾਤਸ਼ਾਹ ਮਹਾਰਾਜ ਜੀਆਂ ਨੇ ਤੇਰਾਂ ਤੇਰਾਂ ਦੇ ਜਿਹੜੇ ਪੁੱਤਰਾਂ ਨੂੰ, ਬੱਚਿਆਂ ਨੂੰ ਢੇਰ ਸਾਰੀ ਵਿੱਦਿਆ ਗੁਰੂ ਕੇ ਇਤਿਹਾਸ ਦਾ ਮਾਣ ਕਰਕੇ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Tv Punjab News, ਮੈਂ ਹਾਂ ਰਜੇਸ਼ ਬਾਗੜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਨੱਥਿਆਂਵਾਲਾ ਦੇ, ਜਿੱਥੇ ਬਾਬਾ ਵੱਲੋਂ ਇੱਕ ਸਮਾਗਮ ਕਰਾਇਆ ਗਿਆ, ਜਿੱਥੇ ਗਰੀਬ ਬੱਚਿਆਂ ਦੀ ਕੁੜੀਆਂ ਦੇ ਜਿਹੜੇ ਵਿਆਹ ਹੈ ਜਿਹੜੇ ਉਹ ਰੱਖੇ ਗਏ ਆ, ਉਹਨਾਂ ਦਾ ਸਮਾਗਮ ਜਿਹੜਾ ਚੱਲ ਰਿਹਾ। ਥੱਲੇ ਜਿਹੜਾ ਉਹ ਪ੍ਰੋਗਰਾਮ ਹੈਗਾ, ਉਹਦੀ ਪੂਰੀ ਜਾਣਕਾਰੀ ਲੈ ਲੈਣ, ਕਿਉਂਕਿ ਅਜੇ ਪ੍ਰੋਗਰਾਮ ਚਾਲੂ ਹੋਣਾ। ਉਸ ਤੋਂ ਪਹਿਲਾਂ ਆਪਾਂ ਅ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਰਹਿਣ ਵਾਲਾ ਪ੍ਰੋਗਰਾਮ ਤੇ ਕਿੰਨੇ ਬੱਚੇ ਜਿਹੜੇ ਹੈਗੇ ਆ ਇਹ ਦਰਬਾਰ ਸਾਹਿਬ ਪਹੁੰਚ ਰਹੇ ਨੇ। ਤਾਂ ਸਾਡੇ ਨਾਲ ਬਾਬਾ ਜੀ ਹੈਗੇ। ਬਾਬਾ ਜੀ, ਜਿਹੜੇ ਜੋ ਅੱਜ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕਿਸ ਤਰ੍ਹਾਂ ਦਾ ਜਿਹੜਾ ਇਹ ਉਪਰਾਲਾ ਜਿਹੜਾ ਚੱਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਢੇ ਤਿੰਨ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਚੌਵੀਵਾਂ ਗੁਰਮਤਿ ਚੇਤਨਾ ਸਮਾਗਮ ਆ। ਇੱਕ, ਦੋ, ਤਿੰਨ ਦਸੰਬਰ ਦਾ ਸਮਾਗਮ ਆ। ਇੱਕ ਤਰੀਕ ਨੂੰ ਰਾਤਰੀ ਦੇ ਦੀਵਾਨ ਸਜੇ, ਦੋ ਤਰੀਕ ਨੂੰ ਰਾਤਰੀ ਦੇ ਦੀਵਾਨ ਜੀ ਚ ਅਨੇਕਾਂ ਹੀ ਸੰਤ ਮਹਾਂਪੁਰਖ, ਰਾਗੀ ਢਾਡੀ, ਗੁਰੂ ਕੇ ਕੀਰਤਨੀ ਸਿੰਘੀਆਂ ਨੇ ਹਾਜ਼ਰੀਆਂ ਭਰੀਆਂ, ਸੰਗਤਾਂ ਨੂੰ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕੀਤਾ ਏ। ਤੇ ਅੱਜ ਤਿੰਨ ਦਸੰਬਰ ਨੂੰ ਜਿਹੜੇ ਲੋੜਵੰਦ ਬੱਚੀਆਂ, ਉਹਨਾਂ ਦੇ ਆਨੰਦ ਕਾਰਜ ਆ। ਗੁਰੂ ਮਹਾਰਾਜ ਆਪ ਹੀ ਸੇਵਾ ਲੈ ਰਹੇ ਆ ਤੇ ਇਲਾਕੇ ਭਰ ਦੇ ਵਿੱਚ ਇਹ ਸਾਲਾਨਾ ਸਮਾਗਮ ਆ, ਸੰਗਤਾਂ ਵਿੱਚ ਬੜਾ ਉਤਸ਼ਾਹ ਏ। ਹਰੇਕ ਸਾਲ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ, ਗੁਰੂ ਮਹਾਰਾਜ ਦੇ ਦਰਸ਼ਨ ਕਰਦੀਆਂ, ਸਥਾਨ ਤੇ ਆ ਕੇ ਕਥਾ ਕੀਰਤਨ, ਗੁਰਮਤਿ ਵਿਚਾਰਾਂ ਸਰਵਣ ਕਰਕੇ ਆਪਣੇ ਸਵਾਸਾਂ ਔਰ ਸਮੇਂ ਨੂੰ ਸਫਲੀਆਂ ਕਰਦੀਆਂ।
ਦੇਖਾਂ ਦੇਖਦੇ ਜੀ ਆਪਾਂ ਅੱਜ ਦੇ ਜਿਹੜੇ ਯੁੱਗ ਦੇ ਵਿੱਚ ਜਿਹੜਾ ਇੱਕ ਪਰ- ਗਰੀਬ ਪਰਿਵਾਰ ਨੂੰ ਆਪਦੀ ਧੀ ਦਾ ਜਿਹੜਾ ਵਿਆਹ ਕਰਨਾ ਮੁਸ਼ਕਲ ਹੁੰਦਾ, ਉਹਨਾਂ ਦਾ ਕਿਤੇ ਨਾ ਕਿਤੇ ਤੁਸੀਂ ਸਹਾਰਾ ਬਣ ਰਹੇ ਹੋ, ਕੀ ਕਹਿਣਾ ਚਾਹੋਗੇ?
ਅ, ਜਿਹੜਾ ਸਿੱਖ ਧਰਮ ਆ, ਇਹ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਸਿੱਖ ਧਰਮ ਦੇ ਅੰਦਰ ਸਾਡੀ ਸੰਗਤ ਇੱਕ ਆ, ਪੰਗਤ ਇੱਕ ਆ, ਸਾਡਾ ਅੰਮ੍ਰਿਤ ਇੱਕ ਆ। ਸਾਨੂੰ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਤੋਂ, ਉੱਚੇ ਨੀਵਿਆਂ ਤੋਂ ਉੱਪਰ ਉਠਾਇਆ। ਗੁਰੂ ਘਰ ਲਈ ਜਿਹੜੇ ਗੁਰੂ ਘਰ ਦੇ ਦਰਵਾਜ਼ੇ ਸਾਰਿਆਂ ਲਈ ਹਮੇਸ਼ਾ ਖੁੱਲ੍ਹੇ ਆ। ਸਤਿਗੁਰੂ ਦਾ ਬਚਨ ਆ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ, ਕਿ ਕਿਸੇ ਲੋੜਵੰਦ ਦੀ ਮਦਦ ਕਰਨੀ ਉਹ ਸਮਝ ਲਓ ਗੁਰਦੁਆਰੇ ਦੀ ਗੋਲਕ 'ਚ ਪੈ ਗਈ ਆ। ਅਸੀਂ ਜਿੰਨੇ ਵੀ ਇਲਾਕੇ ਦੇ ਲੋੜਵੰਦ ਪਰਿਵਾਰ ਹੁੰਦੇ, ਉਹ ਸਾਡੇ ਪਰਿਵਾਰ ਸਾਡੇ ਪਰਿਵਾਰ ਆ, ਸਾਡੇ ਭਰਾ। ਜਿਹੜੇ ਲੋੜਵੰਦ ਪਰਿਵਾਰ ਹੁੰਦੇ ਸੀ, ਯਤਨ ਹੁੰਦਾ ਕਿ ਉਹਨਾਂ ਦੇ ਬੱਚਿਆਂ ਦੇ ਆਨੰਦ ਕਾਰਜ ਆ, ਬੱਚਿਆਂ ਦੀ ਪੜ੍ਹਾਈ, ਜੋ ਵੀ ਕਿਸੇ ਨੂੰ ਲੋੜ ਹੁੰਦੀ ਆ, ਕੋਈ ਚੀਜ਼ਾਂ ਦੀ ਲੋੜ ਹੁੰਦੀ ਹੈ, ਅਸੀਂ ਸਾਡੀ ਸੰਸਥਾ ਸਰਬ ਸਾਂਝੀਵਾਲਤਾ ਸੇਵਾ ਮਿਸ਼ਨ ਸਾਧਾਂ ਵਾਲਾ, ਅਸੀਂ ਸਾਰਿਆਂ ਦੀ ਸੇਵਾ ਹਾਜ਼ਰ ਹਾਂ।
ਜਿਹੜਾ ਇਹ ਸਮਾਗਮ ਕਿਸ ਤਰ੍ਹਾਂ ਦਾ ਰਹਿਣ ਵਾਲਾ, ਜਿਹੜਾ ਹੋਰ ਵੀ ਪ੍ਰੋਗਰਾਮ ਹੈਗਾ, ਜਿਹੜੇ ਬੱਚੇ ਆ ਰਹੇ ਆ ਉਹਨਾਂ ਤੋਂ ਆਸ਼ੀਰਵਾਦ ਦੇਣਗੇ, ਤਾਂ ਉਹ ਕਿੱਦਾਂ ਦਾ ਰਹਿਣ ਵਾਲਾ ਹੁਣ ਜਿਹੜਾ ਹੁਣ ਤੋਂ ਲੈ ਕੇ ਪ੍ਰੋਗਰਾਮ ਲਾਸਟ ਤੱਕ?
ਬਸ ਹੁਣ ਅੱਜ ਸ਼ਾ- ਅੱਜ ਲਗਭਗ ਆਨੰਦ ਕਾਰਜ ਹੋਣੇ ਆ, ਬਰਾਤਾਂ ਆ ਰਹੀਆਂ, ਜਦੋਂ ਸਾਰੀਆਂ ਬਰਾਤਾਂ ਪਹੁੰਚ ਗਈਆਂ ਫਿਰ ਉਸ ਤੋਂ ਬਾਅਦ ਆਨੰਦ ਕਾਰਜ ਹੋਣਗੇ ਸ਼ਾਮ ਤੱਕ। ਉਹਨਾਂ ਨੂੰ ਵਧੀਆ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਅੱਜ ਬਸ ਆਨੰਦ ਕਾਰਜ ਤੋਂ ਬਾਅਦ ਸਮਾਗਮ ਦੀ ਸਮਾਪਤੀ ਹੋ ਜਾਣੀ।
ਅਵਤਾਰ ਸਿੰਘ ਜੀ।
ਤੇ ਉਹਨਾਂ ਨੂੰ ਲੋੜਵੰਦ ਨੂੰ ਜਿਹੜਾ ਹੈਗਾ ਉਹ ਸਮਾਨ ਜਿਹੜਾ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ, ਉਹਦੇ 'ਚ ਕੀ ਕੁਛ ਸਮਾਨ ਹੈ?
ਅਸੀਂ ਘਰੇਲੂ ਚੀਜ਼ਾਂ ਜਿੰਨੀਆਂ ਵੀ ਸਾਡੀ ਕੋਸ਼ਿਸ਼ ਹੁੰਦੀ ਆ ਵੀ ਲੋੜ, ਕਿਉਂਕਿ ਜਿਹੜੀਆਂ ਲੋੜਵੰਦ ਆ ਪਰਿਵਾਰ ਆ ਤੇ ਲੋੜਵੰਦ ਦਾ ਮਤਲਬ ਜਿਹੜੀਆਂ ਬੱਚਿਆਂ ਨੂੰ ਵਿਆਹ ਸ਼ਾਦੀ ਜਿਨ੍ਹਾਂ ਬੱਚਿਆਂ ਦੀ ਹੋਣੀ, ਜਿਹੜੀਆਂ ਲੋੜੀਂਦੀਆਂ ਚੀਜ਼ਾਂ, ਉਹਨਾਂ ਨੂੰ ਸਾਰੀਆਂ ਚੀਜ਼ਾਂ ਅਸੀਂ ਦੇ ਰਹੇ ਹਾਂ। ਜਿਵੇਂ ਵਧੀਆ ਬਾਕਸ ਬੈੱਡ ਦੇ ਰਹੇ ਹਾਂ, ਪੇਟੀ ਦੇ ਰਹੇ ਹਾਂ ਔਰ ਇਸੇ ਤਰ੍ਹਾਂ ਭਾਂਡੇ ਦੇ ਰਹੇ ਹਾਂ, ਕੱਪੜੇ ਦੇ ਰਹੇ ਹਾਂ, ਬਿਸਤਰੇ ਦੇ ਰਹੇ ਹਾਂ। ਹੋਰ ਵੀ ਹੁਣ ਮੇਰੇ ਧਿਆਨ 'ਚ ਨਹੀਂ ਗਈਆਂ, ਬਾਹਰ ਸਮਾਨ ਪਿਆ ਹੋਇਆ ਵੀ ਜਿਹੜੀ ਵੀ ਘਰ, ਅ, ਪਰਿਵਾਰਾਂ ਨੂੰ, ਬੱਚਿਆਂ ਨੂੰ, ਆਪਾਂ ਨੂੰ ਸਾਨੂੰ ਘਰਾਂ ਚੀਜ਼ਾਂ ਲੋੜੀਂਦੀਆਂ, ਉਹ ਸਾਰੀਆਂ ਚੀਜ਼ਾਂ ਦੇ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਬਾਬਾ ਜੀ ਜਿਹੜੇ ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇਹ ਸਮਾਗਮ ਹੈਗੇ ਆ ਹਰ ਵਾਰ ਜਿਹੜਾ ਹੈ ਇਸੇ ਤਰ੍ਹਾਂ ਹੀ ਕਰਦੇ ਆ। ਜਿਹੜੇ ਸ਼ਹੀਦੀ ਸਮਾਗਮ ਚੱਲ ਰਿਹਾ ਉਹਨੂੰ ਮੱਦੇਨਜ਼ਰ ਰੱਖ ਸਕਦੇ ਹੋਏ ਇਹ ਜਿਹੜਾ ਸਮਾਗਮ ਰੱਖਿਆ ਗਿਆ, ਇਸ ਸਮਾਗਮ ਦੇ ਦੌਰਾਨ ਉਹ ਇਸ ਤਰ੍ਹਾਂ ਹੀ ਲਗਾਤਾਰ ਚੱਲਦੇ ਰਹਿੰਦੇ ਆ। ਤੁਸੀਂ ਦੇਖਦੇ ਰਹੋ Tv Punjab News, ਮੈਂ ਰਜੇਸ਼ ਬਗੜੀ, ਫਰੀਦਕੋਟ।